ਤਾਂ ਫੜਿਆ ਗਿਆ ਜੀ।
ਸ਼੍ਰੀਮਾਨ ਜੀ ਚੋਰੀ ਕੀ ਕੀਤਾ?
ਨਹੀਂ, ਮੈਂ ਚੋਰੀ ਨਹੀਂ ਕੀਤਾ ਜੀ, ਜਿਹੜਾ ਨਾਲ ਦਾ ਬੰਦਾ ਸੀ।
ਇਹਨੇ ਬਿਠਾਏ ਨੇ ਨਾਲ ਹੀ ਹੈ।
ਹੱਥ ਪਾਇਆ ਕੱਢ ਲਿਆ, ਮੈਂ ਫਰਸ਼ ਫੜ ਲਿਆ ਜੀ ਆਪਣਾ। ਫਿਰ ਉਹ ਮੈਂ ਦੂਜੇ ਪਾਸੇ ਆ ਕੇ ਫਿਰ ਮੇਰਾ ਮੋਬਾਈਲ ਕੱਢ ਲਿਆ ਉਹਨੇ। ਮੈਂ ਇਕੱਲਾ ਸੀ, ਦੋ ਵਾਰੀ
ਬਾਪੂ ਜੀ, ਮੈਂ ਤਾਂ ਨਹੀਂ,
ਇਹ ਵੀ ਨਾਲ ਸੀ ਨਾ, ਇਹ ਵੀ ਨਾਲ ਹੀ ਹੈ, ਨਾਲ ਹੀ ਸੀ।
ਸ਼੍ਰੀਮਾਨ ਜੀ,
ਨਾਲ ਹੀ ਸੀ।
ਤੇਰੇ ਪਿੱਛੇ ਗੱਡੀ ਲਾਈ ਮੈਂ, ਤੂੰ ਗੱਡੀ ਲੱਗਣ ਲਿੱਤੀ ਮੇਰੇ ਮੋਟਰਸਾਈਕਲ ਪਰ। ਗੱਡੀ ਇੱਕ ਮਿੰਟ, ਇੱਕ ਮਿੰਟ,
ਸਾਈਡ ਤੇ ਲਾਈ ਗੱਡੀ, ਹੁਣ ਤੈਨੂੰ ਮੈਂ ਉਂਗਲ ਦੇ ਦਿੱਤੀ।
ਬੱਚਾ ਹੁੰਦਾ ਖੜ ਜਾਂਦਾ।
25 ਮਿੰਟ ਹੋ ਗਏ।
ਮੈਂ ਖੜੇ ਬਾਪੂ, ਮੈਂ ਗੱਡੀ ਲੈ ਕੇ ਸਾਈਡ ਤੇ ਲਾਈ ਸੀ ਪਹਿਲਾਂ।
ਲਾਈ ਗੱਡੀ ਨਹੀਂ
ਸਾਈਡ ਤੇ ਲਾਈ।
ਇੱਥੇ ਲਿਆ ਕੇ ਲੈ ਲੈ, ਇੱਥੇ ਤਾਂ ਫਸਿਆ ਤੂੰ।
ਬਾਪੂ ਜੀ, ਮੈਂ ਗੱਡੀ
ਸਾਰੀ ਪਬਲਿਕ ਦੇਖਦੀ ਹੈ ਤੈਨੂੰ।
ਇੱਥੇ
ਘੰਟਾ ਘਰ ਤੋਂ ਆ ਰਹੇ ਸੀਗੇ, ਪ੍ਰਤਾਪਰੇ ਜਾਣਾ ਸੀਗਾ ਜੀ। ਇਹ ਕਹਿੰਦੇ ਬਹਿ ਜਾ, ਤੇ ਮੈਂ ਬੁੱਢਾ ਜਿਹਾ ਹੁਣ ਤੇ ਬੈਠ ਗਿਆ। ਇੱਕ ਦੋ ਵਾਰੀ ਹੋਰ ਸੀਗੀ ਤੇ ਇਹਨੇ ਮੇਰਾ ਪਰਸ ਕੱਢ ਲਿਆ ਉਹ ਮੁੰਡੇ ਨੇ ਜਿਹੜਾ ਪਿੱਛੇ ਬੈਠਾ ਸੀ ਇਹਦੇ ਨਾਲ। ਉਹ ਹਟੇ ਨਾ, ਮੈਂ ਕਿਹਾ ਚੱਲ ਕੱਢ ਲੈਣ ਦੇ ਹਲਾ। ਫਿਰ ਮੈਂ ਉਹਦਾ ਹੱਥ ਫੜ ਲਿਆ, ਪਰਸ ਲਿਆ ਕੱਢ, ਉੱਠ ਕੇ ਫਿਰ ਦੂਸਰੀ ਸਾਈਡ ਤੇ ਹੋ ਗਿਆ। ਫਿਰ ਉਹਨੇ ਮੇਰੇ ਬਾਹ ਕੱਢ ਲਿਆ, ਮੋਬਾਈਲ ਕੱਢ ਲਿਆ, ਫਿਰ ਫੜ ਲਿਆ ਜਦੇ ਮੈਂ।
ਕਿੰਨੇ ਨੇ ਬੈਠੇ ਆਟੋ 'ਚ ਤੁਹਾਡੇ ਨਾਲ?
ਹਾਂਜੀ।
ਕਿੰਨੇ ਨੇ ਬੈਠੇ ਸੀ ਆਟੋ 'ਚ?
ਮੈਂ ਇਕੱਲਾ ਸੀਗਾ, ਫਿਰ ਦੋ ਜਣੇ ਸੀਗੇ ਜੀ ਉਹ।
ਅੱਛਾ, ਬਾਅਦ 'ਚ ਦੋ ਜਣੇ ਆਏ।
ਹਾਂਜੀ। ਉਹ ਫਿਰ ਉਹ ਨਾ ਜੀ, ਜਦ ਇਹਨੇ ਮੇਰਾ ਆਹ ਫੜਕਾ, ਫਿਰ ਮੈਂ ਇਹ ਬੰਦਾ ਮੈਨੂੰ ਬਾਕਫੀ ਤਾਂ ਮਿਲ ਗਿਆ।
ਇੱਕ ਮਿੰਟ ਯਾਰ।
ਮੈਂ ਇਹਨੂੰ ਜਦ ਕਿ ਮੈਂ ਕਿਹਾ ਉਤਰ, ਰੁਕ ਜਾ ਜਰਾ ਰੈਂਕੂ ਨੇ। ਇਹ ਜਦ ਭਜਾ ਲਿਆ ਵੀ ਇਹਨੂੰ ਪਤਾ ਲੱਗ ਗਿਆ। ਫਿਰ ਜੇਬ ਨੂੰ ਵੀ ਹੱਥ ਪਾ ਲਿਆ ਸੀ ਇਹਨੇ ਜਦ ਕੱਢਣ ਲੱਗਿਆ ਆਹ, ਤੇ ਇਹਨਾਂ ਨੇ ਭਜਾ ਲਿਆ। ਫਿਰ ਅਸੀਂ ਮਗਰੇ ਲੱਗੇ ਹੋਏ ਮੋਟਰਸਾਈਕਲ ਤੇ ਇਹਦੇ ਮਗਰ।
ਅੱਛਾ, ਟੋਟਲ ਤਿੰਨ ਜਣੇ ਸੀਗੇ?
ਹਾਂਜੀ।
ਇਹਦੇ ਪਿੱਛੇ ਦੋ ਜਣੇ ਬੈਠੇ?
ਇਹਦੇ ਨਾਲ ਇੱਕ ਨਾਲ ਦੀ, ਇਹਦੇ ਨਾਲ ਬੈਠਾ ਜਿਹੜਾ ਉਹ।
ਅੱਛਾ, ਤੇ ਪੁਲਿਸ ਨੂੰ ਬੁਲਾਇਆ?
ਉਹ ਭੱਜ ਗਿਆ ਉਹ।
ਮੈਂ ਕਿਹਾ ਇੱਕ
ਨਹੀਂ ਗੱਲ ਕਿਸੇ ਨੂੰ ਨਹੀਂ ਆਇਆ ਸਰ। ਅਸੀਂ ਤਾਂ ਹੁਣ ਫੜੇ ਹੀ ਮਸਾਂ ਇਹ। ਅਸੀਂ ਤਾਂ ਰੋਜ਼ ਗਾਰਡਨ, ਛੋਟਾ ਰੋਜ਼ ਗਾਰਡਨ, ਗੁਗਦੀਪ ਨਗਰ, ਲਵਲੀ ਰੋਡ, ਸਾਰੇ ਇਹਦੇ ਮਗਰੇ ਲੱਗੇ ਆ।
ਹਥਿਆਰ ਵੀ ਸੀ ਇਹਦੇ ਕੋਈ?
ਨਹੀਂ, ਹਥਿਆਰ ਨਹੀਂ ਸਾਡਾ।
ਇਹਨਾਂ ਵੀ ਇਹਨੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ, ਮੌਕੇ ਤੇ ਫੜਿਆ ਗਿਆ ਇਹ। ਇਹਨੂੰ ਅਸੀਂ ਚੌਂਕੀ ਲੈ ਕੇ ਚੱਲੇ ਆ ਕੋਚਰ ਮਾਰ।
ਇਹਦੇ ਨਾਲ ਇੱਕ ਲੇਡੀਜ਼ ਵੀ ਕਹਿੰਦੇ, ਲੇਡੀਜ਼ ਵੀ ਹੈ, ਉਹ ਵੀ ਰੋਂਦੀਆਂ ਪਈਆਂ।
ਉਹਨਾਂ ਸਾਨੂੰ ਇਹਦੇ ਬਾਰੇ ਕੋਈ ਇਹਨੇ ਦੱਸਿਆ ਵਾ ਹੁਣ, ਬਾਕੀ ਦੇਖਦੇ ਹਾਂ ਅਸੀਂ।
ਇੱਕ ਬੰਦਾ ਹੋਰ ਵੀ ਸੀ ਇਹਦੇ ਨਾਲ ਕਹਿ ਰਹੇ।
ਉਹ ਤਾਂ ਇਨਵੈਸਟੀਗੇਸ਼ਨ ਚ ਆ ਜਾਏਗਾ ਨਾ ਸਾਹਮਣੇ ਜੋ ਵੀ ਹੈ।
ਕਿੱਥੇ ਫੜਿਆ?
ਚੌਂਕੀ ਲੈ ਕੇ ਜਾ ਰਹੇ?
ਹਾਂ, ਚੌਂਕੀ ਕੋਚਰ ਮਾਰਕੀਟ।
ਕਿਹੜੇ ਏਰੀਆ ਫੜਿਆ ਜੀ?
ਇਹ ਕੋਰਟ ਕੰਪਲੈਕਸ ਦੇ ਬਾਹਰਲੀ ਸਾਈਡ।
ਠੀਕ ਹੈ।
ਤੇ ਇਹ
ਹਾਂਜੀ, ਹੈਗੀ ਇਹ ਕੋਚਰ ਮਾਰਕੀਟ ਦਾ ਏਰੀਆ ਜੀ।
ਤੇ ਲੋਕਾਂ ਦਾ ਕਹਿਣਾ ਕਿ ਜਾਂਚ ਹੋਣੀ ਚਾਹੀਦੀ ਹੈ, ਕਹਿੰਦੇ ਸਾਡੇ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਹੋ ਸਕਦਾ ਹੋਰ ਵੀ ਕੀਤੀ।
ਹਾਂ, ਲੈ ਕੇ ਚੱਲੇ ਜੀ ਚੌਂਕੀ।
ਘੰਟਾ ਘਰ ਤੋਂ ਆ ਰਹੇ ਸੀਗੇ, ਪ੍ਰਤਾਪਰੇ ਜਾਣਾ ਸੀਗਾ ਜੀ। ਇਹ ਕਹਿੰਦੇ ਬਹਿ ਜਾ, ਤੇ ਮੈਂ ਬੁੱਢਾ ਜਿਹਾ ਹੁਣ ਤੇ ਬੈਠ ਗਿਆ। ਇੱਕ ਦੋ ਵਾਰੀ ਹੋਰ ਸੀਗੀ ਤੇ ਇਹਨੇ ਮੇਰਾ ਪਰਸ ਕੱਢ ਲਿਆ ਉਹ ਮੁੰਡੇ ਨੇ ਜਿਹੜਾ ਪਿੱਛੇ ਬੈਠਾ ਸੀ ਇਹਦੇ ਨਾਲ। ਉਹ ਹਟੇ ਨਾ, ਮੈਂ ਕਿਹਾ ਚੱਲ ਕੱਢ ਲੈਣ ਦੇ ਹਲਾ। ਫਿਰ ਮੈਂ ਉਹਦਾ ਹੱਥ ਫੜ ਲਿਆ, ਪਰਸ ਲਿਆ ਕੱਢ, ਉੱਠ ਕੇ ਫਿਰ ਦੂਸਰੀ ਸਾਈਡ ਤੇ ਹੋ ਗਿਆ। ਫਿਰ ਉਹਨੇ ਮੇਰੇ ਬਾਹ ਕੱਢ ਲਿਆ, ਮੋਬਾਈਲ ਕੱਢ ਲਿਆ, ਫਿਰ ਫੜ ਲਿਆ ਜਦੇ ਮੈਂ।
ਕਿੰਨੇ ਨੇ ਬੈਠੇ ਆਟੋ 'ਚ ਤੁਹਾਡੇ ਨਾਲ?
ਹਾਂਜੀ।
ਕਿੰਨੇ ਨੇ ਬੈਠੇ ਸੀ ਆਟੋ 'ਚ?
ਮੈਂ ਇਕੱਲਾ ਸੀਗਾ, ਫਿਰ ਦੋ ਜਣੇ ਸੀਗੇ ਜੀ ਉਹ।
ਅੱਛਾ, ਬਾਅਦ 'ਚ ਦੋ ਜਣੇ ਆਏ।
ਹਾਂਜੀ। ਉਹ ਫਿਰ ਉਹ ਨਾ ਜੀ, ਜਦ ਇਹਨੇ ਮੇਰਾ ਆਹ ਫੜਕਾ, ਫਿਰ ਮੈਂ ਇਹ ਬੰਦਾ ਮੈਨੂੰ ਬਾਕਫੀ ਤਾਂ ਮਿਲ ਗਿਆ।
ਇੱਕ ਮਿੰਟ ਯਾਰ।
ਮੈਂ ਇਹਨੂੰ ਜਦ ਕਿ ਮੈਂ ਕਿਹਾ ਉਤਰ, ਰੁਕ ਜਾ ਜਰਾ ਰੈਂਕੂ ਨੇ। ਇਹ ਜਦ ਭਜਾ ਲਿਆ ਵੀ ਇਹਨੂੰ ਪਤਾ ਲੱਗ ਗਿਆ। ਫਿਰ ਜੇਬ ਨੂੰ ਵੀ ਹੱਥ ਪਾ ਲਿਆ ਸੀ ਇਹਨੇ ਜਦ ਕੱਢਣ ਲੱਗਿਆ ਆਹ, ਤੇ ਇਹਨਾਂ ਨੇ ਭਜਾ ਲਿਆ। ਫਿਰ ਅਸੀਂ ਮਗਰੇ ਲੱਗੇ ਹੋਏ ਮੋਟਰਸਾਈਕਲ ਤੇ ਇਹਦੇ ਮਗਰ।
ਅੱਛਾ, ਟੋਟਲ ਤਿੰਨ ਜਣੇ ਸੀਗੇ?
ਹਾਂਜੀ।
ਇਹਦੇ ਪਿੱਛੇ ਦੋ ਜਣੇ ਬੈਠੇ?
ਇਹਦੇ ਨਾਲ ਇੱਕ ਨਾਲ ਦੀ, ਇਹਦੇ ਨਾਲ ਬੈਠਾ ਜਿਹੜਾ ਉਹ।
ਅੱਛਾ, ਤੇ ਪੁਲਿਸ ਨੂੰ ਬੁਲਾਇਆ?
ਉਹ ਭੱਜ ਗਿਆ ਉਹ।
ਮੈਂ ਕਿਹਾ ਇੱਕ
ਨਹੀਂ ਗੱਲ ਕਿਸੇ ਨੂੰ ਨਹੀਂ ਆਇਆ ਸਰ। ਅਸੀਂ ਤਾਂ ਹੁਣ ਫੜੇ ਹੀ ਮਸਾਂ ਇਹ। ਅਸੀਂ ਤਾਂ ਰੋਜ਼ ਗਾਰਡਨ, ਛੋਟਾ ਰੋਜ਼ ਗਾਰਡਨ, ਗੁਗਦੀਪ ਨਗਰ, ਉਹ ਲਵਲੀ ਰੋਡ ਸਾਰੀ ਇਹਦੇ ਮਗਰੇ ਲੱਗੇ ਆ।
ਹਥਿਆਰ ਵੀ ਸੀ ਇਹਦੇ ਕੋਈ?
ਨਹੀਂ, ਸਿਆਰ ਨਹੀਂ ਸਾਡਾ।
ਇਹਦਾ ਜੀ ਇਹਨੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ, ਮੌਕੇ ਤੇ ਫੜਿਆ ਗਿਆ ਇਹ। ਇਹਨੂੰ ਆਪਾਂ ਚੌਂਕੀ ਲੈ ਕੇ ਚੱਲੇ ਆ ਕੋਚਰ ਮਾਰ ਕੇ।
ਇਹਦੇ ਨਾਲ
ਤੇ ਲੇਡੀਜ਼ ਵੀ ਕਹਿੰਦੇ, ਲੇਡੀਜ਼ ਵੀ ਗਈਆਂ, ਉਹ ਵੀ ਰੋਂਦੀਆਂ ਪਈਆਂ।
ਉਹਨਾਂ ਸਾਨੂੰ ਇਹਦੇ ਬਾਰੇ ਕੋਈ ਹੈ ਨੀ, ਇਹਨੇ ਦੱਸਿਆ ਵਾ ਹੁਣ, ਬਾਕੀ ਦੇਖਦੇ ਹਾਂ ਅਸੀਂ।
ਇੱਕ ਬੰਦਾ ਹੋਰ ਵੀ ਸੀ ਇਹਦੇ ਨਾਲ ਕਹਿ ਰਹੇ।
ਉਹ ਤਾਂ ਇਨਵੈਸਟੀਗੇਸ਼ਨ ਚ ਆ ਜਾਏਗਾ ਨਾ ਸਾਹਮਣੇ ਜੋ ਵੀ ਹੈ।
ਕਿੱਥੇ ਫੜਿਆ?
ਚੌਂਕੀ ਲੈ ਕੇ ਜਾ ਰਹੇ?
ਹਾਂ, ਚੌਂਕੀ ਕੋਚਰ ਮਾਰ ਕੇ।
ਕਿਹੜੇ ਏਰੀਆ ਫੜਿਆ ਜੀ?
ਇਹ ਕੋਰਟ ਕੰਪਲੈਕਸ ਦੇ ਬਾਹਰਲੀ ਸਾਈਡ।
ਠੀਕ ਹੈ।
ਤੇ ਇਹ
ਹਾਂਜੀ, ਹੈਗੀ ਇਹ ਕੋਚਰ ਮਾਰਕੀਟ ਦਾ ਏਰੀਆ ਜੀ।
ਤੇ ਲੋਕਾਂ ਦਾ ਕਹਿਣਾ ਕਿ ਜਾਂਚ ਹੋਣੀ ਚਾਹੀਦੀ ਹੈ, ਕਹਿੰਦੇ ਸਾਡੇ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਹੋ ਸਕਦਾ ਹੋਰ ਵੀ ਕੀਤੀ।
ਹਾਂ, ਲੈ ਕੇ ਚੱਲੇ ਜੀ ਚੌਂਕੀ।